Hello guys, welcome to our channel Kids Learning.
Good morning. ਅੱਜ ਅਸੀਂ ਅਗੇਤਰ ਕਰਾਂਗੇ। ਅਗੇਤਰ ਮਤਲਬ ਜਿਵੇਂ ਇਹ ਤੁਹਾਨੂੰ ਉਪ ਵਰਡ ਦਿੱਤਾ ਹੈ, ਇਹਨੂੰ ਅਸੀਂ ਸ਼ਬਦ ਤੋਂ ਅੱਗੇ ਜੋੜਨਾ ਤੇ ਇੱਕ ਨਵਾਂ ਸਾਰਥਕ ਸ਼ਬਦ ਬਣਾਉਣਾ। ਜਿਵੇਂ ਮੰਨ ਲਓ ਨਿਰ ਵਰਡ ਹੈ ਕੋਈ, ਨਿਰਧਨ, ਨਿਰਵੈਰ, ਨਿਰਭਉ, ਠੀਕ ਹੈ। ਜਿਵੇਂ ਆ ਗਿਆ ਧਨ, ਧਨਾਸਰੀ, ਧਨਵਾਨ, ਠੀਕ ਹੈ। ਯਾਨੀ ਕਿ ਜਿਨ੍ਹਾਂ ਦੇ ਸਾਰਥਕ ਅਰਥ ਬਣਦੇ ਹੋਣ, ਉਹਨਾਂ ਨੂੰ ਅਸੀਂ ਅਗੇਤਰ ਕਹਿੰਦੇ ਹਾਂ। ਅਗੇਤਰ ਇਹ ਮੂਲ ਸ਼ਬਦ ਹੈ, ਉਹਦੇ ਅੱਗੇ ਅਸੀਂ ਅਗੇਤਰ ਲਗਾ ਦੇਣਾ। ਉਪ, ਉਪ ਤੋਂ ਹੁਣ ਅਸੀਂ ਕੀ ਬਣਾ ਸਕਦੇ ਹਾਂ? ਉਪ ਮੰਤਰੀ, ਉਪਕਾਰ, ਉਪਦੇਸ਼, ਉਪਜਾਊ, ਉਪਰਾਲਾ, ਜਿਹੜਾ ਤੁਹਾਨੂੰ ਵਰਡ ਉਸ ਟਾਈਮ ਤੇ ਯਾਦ ਆ ਜਾਏ, ਠੀਕ ਹੈ। ਉਪ ਦਾ ਕੀ ਬਣੇਗਾ? ਉਪਭਾਸ਼ਾ, ਉਪਭਾਸ਼ਾ। ਇੱਕ ਬਣ ਜਾਏਗਾ ਉਪਵਾਕ। ਉਪਵਾਕ ਅਸੀਂ ਕੀਤਾ ਟੌਪਿਕ ਵਾਕ ਤੋਂ ਬਾਅਦ, ਹੈ ਨਾ? ਉਪਵਾਕ, ਉਪਭਾਸ਼ਾ। ਹੋਰ ਕੀ ਬਣ ਸਕਦਾ? ਉਪਜਾਊ, ਉਪਰਾਲਾ, ਉਪਕਾਰ, ਉਪਦੇਸ਼। ਇੱਕ ਅਸੀਂ ਲਿਖਾਂਗੇ ਉਪਦੇਸ਼। ਡਨ। ਉਪ ਦਾ ਬਣ ਗਿਆ। ਅਨ, ਅਨ ਨੂੰ ਅਸੀਂ ਕਹਿੰਦੇ ਆ ਨਾਂਵਾਚਕ। ਉਪ ਵਰਡ ਹੁੰਦਾ ਛੋਟਾ, ਠੀਕ ਹੈ। ਅੰਨ ਦਾ ਹੁੰਦਾ ਵਾ ਨਾਂਵਾਚਕ ਲਈ ਵਰਤਿਆ ਜਾਂਦਾ, ਤੇ ਇਹਦਾ ਆ ਜਾਏਗਾ ਅਣਸੁਣਿਆ ਜਾਂ ਅਣਹੋਂਦ, ਅਣਹੋਂਦ। ਨੈਕਸਟ ਆ ਜਾਏਗਾ, ਇੱਕ ਹੁੰਦਾ ਅਣਡਿੱਠਾ ਪੈਰਾ, ਜਿਵੇਂ ਅਸੀਂ ਲਰਨ ਕਰਦੇ ਅਣਡਿੱਠਾ ਪੈਰਾ ਆਉਂਦਾ ਨਾ, ਅਣਡਿੱਠ ਲਿਖ ਦਿੰਦੇ ਆ, ਠੀਕ ਹੈ, ਅਣਡਿੱਠ। ਇੱਕ ਆ ਜਾਏਗਾ ਅਣਪਛਤਾਵਾ, ਅਣਹੋਂਦ, ਅਣਸੁਣਿਆ। ਅਸੀਂ ਲਿਖਾਂਗੇ ਅਣਗਿਣਤ, ਅਣਗਿਣਤ, ਜਿਹੜਾ ਗਿਣਿਆ ਨਾ ਜਾਵੇ, ਨਾ ਆ ਗਿਆ ਨਾ। ਨੈਕਸਟ ਹੈ ਅਪ। ਅਪ ਦਾ ਕੀ ਬਣੇਗਾ ਹੁਣ? ਅਪ, ਅਪ ਦਾ ਅਪਮਾਨ, ਆਪਣਾਪਨ। ਹੋਰ ਕੀ ਬਣ ਸਕਦਾ ਅਪ ਦਾ? ਅਪ ਦਾ ਮਤਲਬ ਹੁੰਦਾ ਬੁਰਾ, ਠੀਕ ਹੈ। ਅਸੀਂ ਲਿਖ ਸਕਦੇ ਹਾਂ ਇਹਦਾ ਅਪ ਦਾ ਅਪ ਅਪਯਸ਼, ਅਪ ਦਾ ਅਪਯਸ਼। ਹੋਰ ਆ ਸਕਦਾ ਅਪ ਦਾ ਅਪਸ਼ਬਦ। ਅਪਸ਼ਬਦ ਯਾਨੀ ਕਿ ਬੁਰੇ ਸ਼ਬਦ ਕਹਿਣਾ, ਕਿਸੇ ਨੂੰ ਮਾੜੇ ਵਚਨ ਕਹਿਣਾ, ਠੀਕ ਹੈ, ਅਪਸ਼ਬਦ। ਹੋਰ ਆ ਸਕਦਾ ਇਹਦਾ ਅਪ ਦਾ ਅਪਸ਼ਗਨ, ਅਪਮਾਨ, ਅਪਸ਼ਬਦ, ਅਪਮਾਨ ਵੀ ਆ ਸਕਦਾ, ਤੇ ਅਸੀਂ ਇੱਥੇ ਲਿਖਾਂਗੇ ਅਪਸ਼ਗਨ ਲਿਖ ਲੈਂਦੇ ਹਾਂ, ਠੀਕ ਹੈ। ਅਪਸ਼ਗਨ ਯਾਨੀ ਕਿ ਕੁਛ ਮਾੜਾ ਹੋਣਾ, ਨੰਨਾ ਹੈ ਲਾਸਟ। ਐੜਾ, ਹੁਣ ਐੜਾ ਤੇ ਇੱਥੇ ਅਸੀਂ ਅਣਹੋਂਦ, ਅਣਡਿੱਠਾ, ਅਣਗਿਣਤ, ਇਹਨਾਂ ਛੇ ਵਿੱਚੋਂ ਕੋਈ ਵੀ ਲਿਖ ਸਕਦੇ ਹਾਂ, ਠੀਕ ਹੈ। ਐੜਾ ਇਕੱਲਾ ਨਾ, ਅਮਨ ਵੀ ਆ ਸਕਦਾ, ਅਮਨ ਕਿਸੇ ਦਾ ਨਾਮ। ਹੋਰ ਹੁਣ ਅਸੀਂ ਇੰਨੇ ਬੜੇ ਉੱਤੇ ਲਿਖੇ, ਇੱਥੇ ਅਸੀਂ ਲਿਖ ਸਕਦੇ ਹਾਂ ਅਪਸ਼ਬਦ, ਅਪਮਾਨ ਲਿਖ ਲੈਂਦੇ ਹਾਂ। ਅਪਸ਼ਬਦ ਉੱਪਰ ਲਿਖਿਆ ਨਾ, ਅਪਮਾਨ, ਅੰਮ੍ਰਿਤ, ਠੀਕ ਹੈ, ਅੰਮ੍ਰਿਤ। ਨੈਕਸਟ ਹੈ, ਐੜੇ ਦੇ ਨੀਚੇ ਨਹੀਂ ਇੱਥੇ ਆਣਾ, ਠੀਕ ਹੈ। ਨੈਕਸਟ ਹੈ ਅਤੀ। ਅਤੀ ਮਤਲਬ, ਅਤੀ ਦਾ ਕੀ ਹੋ ਸਕਦਾ? ਕੀ ਕਹਿੰਦੇ ਅਸੀਂ, ਅਤੀ ਦਾ ਅਰਥ ਕੀ ਹੁੰਦਾ ਵੈ? ਅਤੀ ਮਤਲਬ ਬਹੁਤ, ਕਿਸੇ ਚੀਜ਼ ਦਾ ਬਹੁਤ ਜ਼ਿਆਦਾ ਹੋਣਾ, ਠੀਕ ਹੈ ਨਾ। ਤੇ ਅਤੀ ਦਾ ਆ ਸਕਦਾ ਹੈ ਅਤੀਵਾਦ, ਕਥਨੀ, ਤੇ ਨੈਕਸਟ ਕਿਹਦਾ ਬਣ ਸਕਦਾ? ਅਤੀਅੰਤ, ਯਾਨੀ ਕਿ ਕਿਸੇ ਚੀਜ਼ ਦਾ ਜ਼ਿਆਦਾ ਹੋਣਾ। ਅੱਗੇ ਸੂ ਤੋਂ, ਸੂ ਦਾ ਹੁਣ ਕੋਈ ਨਾਮ ਵੀ ਬਣ ਸਕਦਾ, ਸੁਮਨ। ਹੋਰ ਕੀ ਬਣ? ਸੂ ਦਾ ਮਤਲਬ ਹੁੰਦਾ ਚੰਗਾ, ਸੁਸ਼ੀਲ, ਸੁਗੰਧ, ਸੁਭਾਗਾ, ਸੁਕਾਰ, ਸੁਆਰਥ। ਅਸੀਂ ਇੱਕ ਇੱਥੇ ਲਿਖਾਂਗੇ ਸੁਆਰਥ, ਸੁਮਿਤ, ਤੇ ਇੱਕ ਲਿਖ ਲੈਂਦੇ ਸੁਸ਼ੀਲ, ਸੁਗੰਧ ਵੀ ਹੋ ਸਕਦਾ, ਠੀਕ ਹੈ। ਬਹੁਤ ਜ਼ਿਆਦਾ ਵਰਡ ਤੁਸੀਂ ਚੈਪਟਰ ਪੜ੍ਹਦੇ ਹੋ, ਉਹ 'ਚ ਕੋਈ ਵੀ ਵਰਡ ਜੇ ਯਾਦ ਹੋਏ ਤਾਂ ਤੁਸੀਂ ਉਹ ਵੀ ਲਿਖ ਸਕਦੇ ਹੋ, ਠੀਕ ਹੈ। ਨੈਕਸਟ ਹੈ ਸਬ। ਸਬ ਮਤਲਬ ਛੋਟਾ, ਸਬ ਇੰਸਪੈਕਟਰ ਹੋ ਗਿਆ, ਸਬ ਰਜਿਸਟਰ, ਸਬ ਕਮੇਟੀ, ਠੀਕ ਹੈ, ਸਬ ਜੱਜ, ਸਬ ਜੱਜ ਹੋ ਗਿਆ, ਸਬ ਕਮੇਟੀ, ਸਬ ਕਮੇਟੀ, ਤੇ ਇੱਕ ਲਿਖ ਦਾਂਗੇ ਅਸੀਂ ਸਬ ਇੰਸਪੈਕਟਰ ਵੀ ਹੁੰਦਾ, sub division, sub sub division ਆ ਗਿਆ, ਠੀਕ ਹੈ, ਸਬ ਡਿਵੀਜ਼ਨ, ਨੰਨਾ ਏ। ਲਾਸਟ ਨੈਕਸਟ ਹੈ ਸਹੀ। ਸਹੀ ਮਤਲਬ ਨਾਲ, ਸਹਿਪਾਠੀ, ਇਹਦਾ ਅਰਥ ਹੁੰਦਾ ਨਾਲ। ਅਸੀਂ ਇਹਦਾ ਲਿਖਾਂਗੇ ਸਹਿਪਾਠੀ, ਨਾਲ ਰਹਿੰਦਾ ਨਾ ਤੁਹਾਡੇ ਕਲਾਸ ਫੈਲੋ ਜਿਹਨੂੰ ਅਸੀਂ ਕਹਿੰਦੇ ਹਾਂ, ਸਹਿਪਾਠੀ, ਸਹਿਮਤ, ਸਹਿਕਾਰੀ, ਸਹਿਯੋਗ, ਸਹਿਯੋਗ, ਸਹਿਪਾਠੀ ਤੇ ਸਹਿਕਾਰੀ, ਸਹਿਕਾਰੀ, ਠੀਕ ਹੈ। ਨੈਕਸਟ ਹੈ ਸਵੇ, ਸਵੈ ਜੀਵਨੀ, ਯਾਨੀ ਕਿ ਆਪਣੇ ਬਾਰੇ, ਸਵੇ ਵਿਸ਼ਵਾਸ, ਸਵੇ ਰੋਜ਼ਗਾਰ, ਸਵੈ ਜੀਵਨੀ, ਠੀਕ ਹੈ। ਨੈਕਸਟ ਆ ਜਾਏਗਾ ਸਵੇ ਰੋਜ਼ਗਾਰ, ਸਵੇ ਜੀਵਨੀ, ਸਵੇ ਰੋਜ਼ਗਾਰ ਤੇ ਇੱਕ ਆ ਜਾਏਗਾ ਸਵੇ ਵਿਸ਼ਵਾਸ, ਸਵੇ ਵਿਸ਼ਵਾਸ, ਠੀਕ ਹੈ। ਨੈਕਸਟ ਹੈ ਹਮ। ਹਮ ਦਾ ਮਤਲਬ ਹੁੰਦਾ ਹੈ ਸਾਥ ਜਾਂ ਬਰਾਬਰ। ਹਮਰਾਜ਼, ਹਮਦਰਦ, ਹਮ ਉਮਰ, ਹਮਰਾਹੀ, ਹਮ ਪਿਆਲਾ, ਹਮਦਰਦੀ, ਹਮਰਾਜ਼, ਠੀਕ ਹੈ। ਇੱਕ ਆ ਜਾਏਗਾ ਹਮਦਰਦੀ, ਹਮ ਦਰਦੀ, ਹਮ ਉਮਰ, ਹਮ ਪਿਆਲਾ, ਠੀਕ ਹੈ, ਹਮ ਵਤਨ, ਯਾਨੀ ਕਿ ਇੱਕੋ ਹੀ ਵਤਨ ਦੇ ਰਹਿਣ ਵਾਲੇ ਵੀ। ਨੈਕਸਟ ਹੈ ਕੁ। ਕੁ ਦਾ ਮਤਲਬ ਭੈੜਾ, ਕੁਸੰਗਤੀ, ਕੁਚੀਲ, ਕੁਸੰਗਤ ਲਿਖ ਲੈਂਦੇ ਹਾਂ, ਕੁਸੰਗਤ ਯਾਨੀ ਕਿ ਭੈੜੀ ਸੰਗਤ ਜਿਹਨੂੰ ਅਸੀਂ ਕਹਿੰਦੇ ਹਾਂ, ਠੀਕ ਹੈ। ਅੱਗੇ ਆ ਗਿਆ ਕੁਚੱਜਾ, ਕੁਸੰਗਤੀ, ਕੁਚੱਜਾ ਆ ਜਾਏਗਾ। ਇੱਕ ਆ ਜਾਏਗਾ, ਕੀ ਲਿਖੀਏ ਹੋਰ ਅਸੀਂ, ਕੁਚੀਲ, ਠੀਕ ਹੈ, ਕੁਚੀਲ। ਕੁਸੁਮ ਵੀ ਆ ਸਕਦਾ, ਕਿਸੇ ਦਾ ਨਾਮ ਵੀ ਕੁ ਤੋਂ ਸ਼ੁਰੂ ਹੋਏ ਅਸੀਂ ਉਹ ਵੀ ਲਿਖ ਸਕਦੇ ਹਾਂ, ਠੀਕ ਹੈ। ਨੈਕਸਟ ਹੈ ਕਲ। ਕਲ ਮਤਲਬ ਭੈੜਾ, ਕੁ ਦਾ ਮਤਲਬ ਵੀ ਭੈੜਾ, ਕੱਲਾ ਕ ਹੋਏ ਉਹਦਾ ਵੀ ਮਤਲਬ ਭੈੜਾ, ਠੀਕ ਹੈ। ਕਲ ਦਾ ਭੈੜਾ ਯਾਨੀ ਕਿ ਕਲਯੁਗ, ਕਲਮੂਹਾ। ਨੈਕਸਟ ਕਲਯੋਗਨ, ਕਲਯੁਗ, ਕਲਯੁਗ। ਨੈਕਸਟ ਹੈ ਕਲਯੋਗਨ। And last one is ਕਮ। ਕਮ ਮਤਲਬ ਘੱਟ, ਕਮਅਕਲ, ਕਮਜ਼ੋਰ ਤੇ ਇੱਕ ਕਮਚੋਰ, डन? दिख रहा है सभी को और समझ आ गई है ना? अपनी तरफ से वर्ड बनाने पर जिनका कोई मीनिंग हो, ठीक है। ਉਪ, ਉਪਭਾਸ਼ਾ, ਉਪਵਾਕ, ਉਪਦੇਸ਼। ਉਪ ਦਾ ਮਤਲਬ ਛੋਟਾ ਹੁੰਦਾ ਹੈ, ਠੀਕ ਹੈ। ਨੈਕਸਟ, ਅਨ, ਅਣਹੋਂਦ, ਅਣਡਿੱਠ, ਅਣਗਿਣਤ, ਅਪਯਸ਼, ਅਪਸ਼ਬਦ, ਅਪਸ਼ਗਨ। ਅ ਦਾ ਅਮਨ, ਅਪਮਾਨ, ਅੰਮ੍ਰਿਤ। ਤੁਸੀਂ ਅ ਦੇ ਇਹਨਾਂ ਛੇ ਵਿੱਚੋਂ ਵੀ ਕੋਈ ਲਿਖ ਸਕਦੇ ਹੋ। ਅਤੀ ਦਾ ਅਤਿਵਾਦ, ਅਤਕਥਨੀ, ਅਤਿਅੰਤ। ਸੁ, ਸਵਾਰਥ, ਸੁਮਿਤ, ਸੁਸ਼ੀਲ। ਸਬ, ਸਬ ਜੱਜ, ਸਬ ਕਮੇਟੀ, ਸਬ ਡਿਵੀਜ਼ਨ। ਸਹਿ, ਸਹਿਪਾਠੀ, ਸਹਿਯੋਗ, ਸਹਿਕਾਰੀ। ਸਵੈ, ਸਵੈ ਜੀਵਨੀ, ਸਵੈ ਰੋਜ਼ਗਾਰ, ਸਵੈ ਵਿਸ਼ਵਾਸ। ਹਮ, ਹਮਰਾਜ, ਹਮਦਰਦੀ, ਹਮਵਤਨ। ਕੁ, ਕੁਸੰਗਤ, ਕੁਸੱਜਾ, ਕੁਚੀਜ਼। ਕਲ, ਕਲਯੁਗ, ਕਲਮੂਹਾ, ਕਲਯੋਗ, ਕਲਯੋਗਨ। ਐਂਡ ਲਾਸਟ ਹੈ ਕਮ, ਕਮ ਅਕਲ, ਕਮਜ਼ੋਰ ਤੇ ਕੰਮਚੋਰ।